ਇੱਕ ਸਿੱਖ ਦੀ ਪੱਗ ਹਮੇਸ਼ਾ ਕਿਸੇ ਨਾ ਕਿਸੇ ਦੀ ਪੱਤ ਬਚਾਉਂਦੀ ਹੈ। ਇੱਕ ਸਿੱਖ ਦੀ ਪੱਗ ਕਿਸੇ ਵੀ ਗਰੀਬ ਗੁਰਬੇ ਦੀ ਜਾਨ ਬਚਾਉਂਦੀ ਹੈ। ਇੱਕ ਸਿੱਖ ਦੀ ਪੱਗ ਦੇਸ਼ ਦੀ ਇੱਜ਼ਤ ਨੂੰ ਵੀ ਬਚਾਉਂਦੀ ਹੈ, ਭਾਵੇਂ ਉਹ ਬਾਰਡਰ ਤੇ ਹੋਵੇ ਜਾਂ ਭਾਵੇਂ ਸਿਵਲ ਇਲਾਕੇ ਦੇ ਵਿੱਚ ਹੋਵੇ। ਲੇਕਿਨ ਫਿਰ ਐਸਾ ਕਿਉਂ ਕਿ ਉਸੀ ਪੱਗ ਦੇ ਨਾਲ ਵਿੱਤਕਰਾ ਕੀਤਾ ਜਾਂਦਾ ਹੈ?
ਉਹ ਬਕਾਇਦਾ ਮੈਨੂੰ ਪੁਲਿਸ ਵਾਲੇ ਨੇ, ਐਸਐਸਪੀ ਨੇ ਬੁਲਾਇਆ ਮੈਨੂੰ ਆਪਣੇ ਕੋਲ, ਡੀਆਈਜੀ ਨੇ ਬੁਲਾਇਆ, ਬਕਾਇਦਾ ਡਿਗਰੀ ਦਿੱਤੀ, ਪੁਲਿਸ ਦੀ ਡਿਗਰੀ ਦਿੱਤੀ ਮੈਨੂੰ।
ਹੂੰ ਹੂੰ ਹੂੰ
ਔਰ ਬਕਾਇਦਾ ਉਹਨਾਂ ਨੇ ਕਿਹਾ ਜੀ ਸਾਡਾ ਇੰਪਲੋਈ ਨੇ ਇਹਨੇ ਬਚਾਇਆ, ਮੌਬ ਦੇ ਵਿੱਚੋਂ ਬਾਹਰ ਕੱਢਿਆ ਇਸਨੇ ਔਰ ਬੜਾ ਇਸਨੇ ਬਹਾਦਰੀ ਦਾ ਕੰਮ ਕੀਤਾ।
ਜੀ ਜੀ।
ਉਹ ਬਕਾਇਦਾ ਲਿਖੇ ਦੇ ਵਿੱਚ ਉਹਨਾਂ ਨੂੰ ਮੈਨੂੰ ਡਿਗਰੀ ਦਿੱਤੀ ਹੈ।
ਉਸ ਅੱਗ ਦੇ ਵਿੱਚ, ਵਰਦੀ ਅੱਗ ਦੇ ਵਿੱਚ ਤੁਸੀਂ ਵੜ ਕਿਸ ਤਰ੍ਹਾਂ ਗਏ?
ਬਿਲਕੁਲ, ਸਾਨੂੰ ਵਾਹਿਗੁਰੂ ਨੇ ਸਾਨੂੰ ਇਹੋ ਦਿੱਤੀ ਦੀ ਹੈ ਕਿ ਕਿਸੇ ਦੇ ਕੰਮ ਆਉਣਾ।
ਕੀ ਆਖਰ? ਹੂੰ ਹੂੰ
ਜੇ ਉਹ ਚੀਜ਼ਾਂ ਯਾਨੀ ਕਿ ਜਲ ਜਾਂਦੀਆਂ ਤੇ ਲੋਕਾਂ ਦੀ ਸਰਵਿਸ ਸੁੱਕਾ ਯਾਨੀ ਇਸ ਵਿੱਚ ਸਾਨੂੰ ਬੜਾ ਕੀਮਤੀ ਸਮਾਨ ਵਿੱਚ ਵਿੱਚ ਕੇ ਸੀ।
ਹੂੰ ਹੂੰ ਓਹੋ।
ਈਵਨ ਕਿ ਮੈਨੂੰ ਸਾਡੇ ਪ੍ਰੈਜ਼ੀਡੈਂਟ ਨੇ ਲਿਖ ਕੇ ਦਿੱਤਾ ਮੈਨੂੰ ਕਿ ਇਹਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਚਾਈ ਸੀ ਸਾਡਾ ਨਾਨ ਟੀਚਿੰਗ ਇੰਪਲਾਈ ਦੇ ਪ੍ਰੈਜ਼ੀਡੈਂਟ ਨੇ ਲਿਖ ਕੇ ਤੇ ਆਪਣੇ ਪਰਫਾਰਮੇ ਤੇ ਲਿਖ ਕੇ ਦਿੱਤੇ ਦਾ ਮੈਨੂੰ।
jammuuniversity ਦੇ ਵਿੱਚ। ਓਕੇ ਜੀ।
ਤੇ ਉਹ ਕੋਈ ਘੰਟੇ ਬਾਅਦ ਬੰਦੇ ਆਉਂਦੇ ਨੇ 30 ਔਰ 40 ਦੇ ਕਰੀਬ, ਉਹ ਮੈਨੂੰ ਪਕੜ ਕੇ ਘੇਰਦੇ ਨੇ, ਮੈਨੂੰ ਥੱਲੇ ਸੁੱਟ ਕੇ ਤੇ ਪਿੱਛੇ ਇੱਥੇ ਲੱਤ ਨਾਲ, ਇੱਥੇ ਪੱਥਰ ਨਾਲ ਮਾਰ ਕੇ ਔਰ ਮੈਨੂੰ ਬੇਹੋਸ਼ ਕਰਕੇ ਸੁੱਟ ਜਾਂਦੇ ਨੇ।
ਓਹੋ। ਮਤਲਬ ਤੁਹਾਨੂੰ ਸਿਰਫ ਇਸ ਕਰਕੇ ਮਾਰਿਆ ਗਿਆ ਕਿ ਤੁਸੀਂ ਇੱਕ ਬੰਦੇ ਦੀ ਜਾਨ ਬਚਾਈ?
ਬਿਲਕੁਲ ਬਿਲਕੁਲ, ਉਹ ਕਿਉਂਕਿ ਉਹ ਸ਼ਡਿਊਲ ਕਾਸਟ ਲੜਕਾ ਸੀ।
ਓਹੋ।
ਨਾ ਅੱਜ ਤੱਕ ਮੈਨੂੰ ਯੂਨੀਵਰਸਿਟੀ ਗੈਲੰਟਰੀ ਅਵਾਰਡ ਮਿਲਿਆ, ਨਾ ਸਰਟੀਫਿਕੇਟ ਆਫ ਮੈਰਿਟਸ ਮਿਲਿਆ ਔਰ ਗੋਲਡ ਮੈਡਲ ਸਪੈਸ਼ਲ ਫੰਕਸ਼ਨ ਰਖਾਇਆ ਇਹਨਾਂ ਨੇ ਵਿਦ ਡਿਗਨਿਟੀਜ਼ ਡੀਨ।
ਓ ਓ ਇਹ ਕਿਹੜੀ ਡੇਟ ਨੂੰ ਹੋਇਆ ਸੀ, ਕੋਈ ਯਾਦ ਹੈ? ਗੋਲਡ ਮੈਡਲ ਕਦੋਂ ਮਿਲਿਆ ਸੀ?
ਇਹ ਮੇਰਾ ਖਿਆਲ ਹੈ 98 99 ਦੀ ਗੱਲ ਹੈ, 98 99 ਵਿੱਚ ਹੀ ਹੈ, ਇਸੇ ਵਿੱਚ ਹੀ ਉਹਨੂੰ ਡੇਟਸ ਉਹ ਸੱਟ ਦੇਖ ਕੇ ਦੇਖਣਾ ਪਏਗਾ।
ਠੀਕ ਹੈ। ਹੂੰ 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 ਠੀਕ ਹੈ।
ਉਹਦੇ ਵਿੱਚ ਮੈਨੂੰ ਡਿਗਨਿਟੀ ਸਾਰਿਆਂ ਨੂੰ ਬੁਲਾ ਕੇ ਮੈਨੂੰ ਦੇ ਦਿੱਤਾ। ਔਰ ਮੈਂ ਜਿਸ ਵੇਲੇ ਪਤਾ ਕੀਤਾ, ਉਹ ਸਿਰਫ ਯਾਨੀ ਕਿ ਪਲੇਟਡ ਗੋਲਡ ਮੈਡਲ ਸੀ। ਇਹ ਤਾਂ ਇੱਕ ਕਿਸਮ ਦਾ ਇਨਸਾਨੀ ਦਾ ਮਜ਼ਾਕ ਬਣ ਗਿਆ ਕਿਸਮ ਦਾ।
ਹੂੰ ਜਾਂ ਤਾਂ ਤੁਸੀਂ ਕਹੋ ਹੀ ਨਾ ਕਿ ਬਈ ਇਸ ਨੂੰ ਕੁਝ ਦਿੱਤਾ ਜਾਵੇ, ਤੇ ਜੇ ਤੁਸੀਂ ਕਿਹਾ ਹੈ ਕਿ ਗੈਲੰਟਰੀ ਅਵਾਰਡ ਦਿਓ ਇਸ ਨੂੰ, certificate of merit ਦੇ ਦਿਓ ਇਸ ਨੂੰ, ਗੋਲਡ ਮੈਡਲ ਦੇ ਦਿਓ, ਤੇ ਫਿਰ ਦਵੋ।
ਹਾਂ, ਕੁਛ ਵੀ ਨਹੀਂ, ਕਾਗਜ਼ਾਂ ਵਿੱਚ ਹੀ ਹੈ ਸਿਰਫ, ਇਹ ਸਿਰਫ ਕਾਗਜ਼ਾਂ 'ਚ ਹੀ ਹੈ। ਮੈਂ ਤੇ ਬਾਰ-ਬਾਰ ਇਹਨਾਂ ਨੂੰ ਚਿੱਠੀਆਂ ਲਿਖਿਆ ਕਰਦਾ, ਮੈਂ ਕੋਲ ਗੋਲਡ ਮੈਡਲ ਵਾਪਸ ਲੈ ਲਓ, ਪੁਲਿਸ ਮੈਡਲ ਵੀ ਲੈ ਲਓ, ਸਟੇਟ ਬ੍ਰੇਵਰੀ ਮੈਡਲ ਲੈ ਲਓ, ਪਰ ਮੈਨੂੰ ਜਸਟਿਸ ਵੀ ਦੇਣਾ ਨਹੀਂ, ਵਾਪਸ ਰੱਖ ਲਓ ਸਾਰਾ ਕੁਛ। ਕਿੰਨੀਆਂ ਚਿੱਠੀਆਂ ਮੈਂ ਗਵਰਨਰ ਨੂੰ ਲਿਖ ਚੁੱਕਿਆ ਕਿ ਮੈਨੂੰ ਟਾਈਮ ਦੇ, ਮੈਂ ਸਾਰਾ ਕੁਝ ਵਾਪਸ ਕਰਨ ਨੂੰ ਤਿਆਰ।
ਮਤਲਬ ਇਸ ਵੇਲੇ ਇੱਕ ਸਿੱਖ ਦੀ ਪੱਗ ਹਮੇਸ਼ਾ ਕਿਸੇ ਨਾ ਕਿਸੇ ਦੀ ਪੱਤ ਬਚਾਉਂਦੀ ਹੈ। ਇੱਕ ਸਿੱਖ ਦੀ ਪੱਗ ਕਿਸੇ ਵੀ ਗਰੀਬ ਗੁਰਬੇ ਦੀ ਜਾਨ ਬਚਾਉਂਦੀ ਹੈ। ਇੱਕ ਸਿੱਖ ਦੀ ਪੱਗ ਦੇਸ਼ ਦੀ ਇੱਜ਼ਤ ਨੂੰ ਵੀ ਬਚਾਉਂਦੀ ਹੈ, ਭਾਵੇਂ ਉਹ ਬਾਰਡਰ ਤੇ ਹੋਵੇ ਜਾਂ ਭਾਵੇਂ ਸਿਵਲ ਇਲਾਕੇ ਦੇ ਵਿੱਚ ਹੋਵੇ। ਲੇਕਿਨ ਫਿਰ ਐਸਾ ਕਿਉਂ ਕਿ ਉਸੀ ਪੱਗ ਦੇ ਨਾਲ ਵਿੱਤਕਰਾ ਕੀਤਾ ਜਾਂਦਾ ਹੈ? ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ Sardar Pritam Singh ਜੀ, ਜਿਹੜੇ ਮੇਰੇ ਨਾਲ ਬੈਠੇ ਨੇ। ਸਭ ਤੋਂ ਪਹਿਲਾਂ ਆਓ ਇਹਨਾਂ ਦਾ ਸਵਾਗਤ ਕਰੀਏ। ਪ੍ਰੀਤਮ ਸਿੰਘ ਜੀ, ਸਵਾਗਤ ਹੈ AAPSI SAANJH TV ਤੇ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਪ੍ਰੀਤਮ ਸਿੰਘ ਜੀ 1978 ਦੇ ਵਿੱਚ as a junior assistant Jammu University ਦੇ ਵਿੱਚ ਇਹਨਾਂ ਦੀ ਨੌਕਰੀ ਲੱਗਦੀ ਹੈ। ਕਾਬਲੀਅਤ ਸੀ ਤੇ ਨੌਕਰੀ ਲੱਗ ਗਈ, ਲੇਕਿਨ ਉਸ ਕਾਬਲੀਅਤ ਤੋਂ ਵੀ ਉੱਪਰ ਉੱਠ ਕੇ ਇੱਕ ਹੋਰ ਕਰੈਕਟਰ ਸੀ ਜਿਸ ਦੇ ਵਿੱਚ ਇਹਨਾਂ ਦਾ ਸਿੱਖੀ ਸਰੂਪ ਹੈ। ਸਿੱਖੀ ਜਿਹੜਾ ਇਹਨਾਂ ਦਾ ਕਰੈਕਟਰ ਸੀ, ਉਸ ਕਰੈਕਟਰ ਦੇ ਚਲਦੇ ਇਹਨਾਂ ਨੇ ਉਸ ਨੌਕਰੀ ਤੋਂ ਹਟ ਕੇ ਜੋ ਕੀਤਾ, ਇੱਕ ਪੁਲਿਸ ਵਾਲੇ ਨੂੰ ਜਿਸ ਨੂੰ ਕਿ ਇੱਕ ਭੀੜ ਜਿਹੜੀ ਹੈ ਉਹ ਮਾਰ ਕੁਟਾਈ ਕਰ ਰਹੀ ਸੀ, ਆਪ ਉਹਦੇ ਉੱਪਰ ਜਾ ਕੇ ਡਿੱਗੇ, ਉਹਦੀ ਜਾਨ ਬਚਾਈ, ਉਹਦੀਆਂ ਸੱਟਾਂ ਆਪਣੇ ਸੀਨੇ ਦੇ ਉੱਤੇ, ਆਪਣੀ ਪਿੱਠ ਦੇ ਉੱਤੇ ਝੱਲੀਆਂ। ਉਸ ਤੋਂ ਬਾਅਦ ਉਸ ਦੇ ਠੀਕ 24 ਘੰਟੇ ਦੇ ਅੰਦਰ ਅੰਦਰ ਜਿੱਥੇ ਇਹ ਨੌਕਰੀ ਕਰਦੇ ਨੇ ਜੰਮੂ ਯੂਨੀਵਰਸਿਟੀ, ਉਸੇ ਯੂਨੀਵਰਸਿਟੀ ਦੇ ਜ਼ੂਲੋਜੀ ਡਿਪਾਰਟਮੈਂਟ ਦੇ ਵਿੱਚ ਅੱਗ ਲੱਗ ਜਾਂਦੀ ਹੈ। ਉਸ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਕੀਮਤੀ ਡਾਕੂਮੈਂਟ, ਡਾਕੂਮੈਂਟ ਹੀ ਨਹੀਂ, ਬਹੁਤ ਸਾਰੀਆਂ ਕੀਮਤੀ ਚੀਜ਼ਾਂ ਵੀ ਪਈਆਂ ਹੁੰਦੀਆਂ। ਜਿਨ੍ਹਾਂ ਨੂੰ ਜੀਓਲੋਜੀ ਦਾ ਪਤਾ ਹੈ, ਉਹਨਾਂ ਨੂੰ ਪਤਾ ਹੋਵੇਗਾ ਕਿ ਉੱਥੇ ਕਿਸ ਤਰ੍ਹਾਂ ਦੇ ਪੱਥਰ ਅਤੇ ਹੋਰ ਚੀਜ਼ਾਂ ਪਈਆਂ ਹੁੰਦੀਆਂ ਨੇ ਮਹਿੰਗੀਆਂ। ਉਸ ਅੱਗ ਦੇ ਵਿੱਚ ਵੜ ਕੇ ਇਹਨਾਂ ਨੇ ਉਹ ਸਾਰੀਆਂ ਅਲਮਾਰੀਆਂ ਜਿਹੜੀਆਂ ਸੀ ਉਹਨਾਂ ਨੂੰ ਚੁੱਕ ਕੇ ਬਾਹਰ ਲਿਆਂਦਾ। ਦੋ ਅਲਮਾਰੀਆਂ ਜਿਨ੍ਹਾਂ ਦੇ ਵਿੱਚ ਕੀਮਤੀ ਚੀਜ਼ਾਂ ਪਈਆਂ ਸੀ, ਉਹਨਾਂ ਨੂੰ ਬਾਹਰ ਲਿਆਂਦਾ, ਡਾਕੂਮੈਂਟਸ ਬਚਾਏ। ਆਖਰ ਯੂਨੀਵਰਸਿਟੀ ਮੈਨੇਜਮੈਂਟ ਨੂੰ ਇਸ gallantry ਨੂੰ ਦੇਖ ਕੇ, ਇਸ ਜਿਹੜੀ ਇਹਨਾਂ ਦੇ ਕੰਮ ਨੂੰ ਦੇਖ ਕੇ ਇਹਨਾਂ ਦੇ ਲਈ ਅਵਾਰਡ ਘੋਸ਼ਿਤ ਕੀਤਾ। ਆਓ ਗੱਲਬਾਤ ਕਰਦੇ ਹਾਂ, ਇਹਨਾਂ ਨੂੰ ਉਹ ਅਵਾਰਡ ਮਿਲਿਆ ਜਾਂ ਨਹੀਂ ਮਿਲਿਆ, ਜੇ ਮਿਲਿਆ ਤਾਂ ਕੀ ਮਿਲਿਆ, ਜੇ ਨਹੀਂ ਮਿਲਿਆ ਤਾਂ ਕਿਉਂ ਨਹੀਂ ਮਿਲਿਆ। ਪ੍ਰੀਤਮ ਸਿੰਘ ਜੀ, ਕੀ ਹੋਇਆ ਆਖਰ 1979 ਦੇ ਵਿੱਚ?
79 ਦੇ ਵਿੱਚ ਉਸ ਵੇਲੇ ਸਟ੍ਰਾਈਕ ਬੜੀ ਜ਼ਬਰਦਸਤ ਚੱਲ ਰਹੀ ਸੀ।
ਜੰਮੂ ਯੂਨੀਵਰਸਿਟੀ
ਪੂਰੇ ਜੰਮੂ ਦੇ ਵਿੱਚ ਚੱਲ ਰਹੀ ਸੀ ਸਟੂਡੈਂਟਸ ਦੇ ਨਾਲ। ਤੇ ਉਸ ਵੇਲੇ ਪੁਲਿਸ ਦੇ ਕੋਲੋਂ ਬੱਚੇ ਬਚਦੇ ਬਚਦੇ ਯਾਨੀ ਕਿ ਦੌੜਦੇ ਪਏ ਸਨ ਤੇ ਉੱਥੇ ਜੀਓਲੋਜੀ ਡਿਪਾਰਟਮੈਂਟ 'ਚ ਅੱਗ ਲੱਗੀ ਸੀ। ਉਸ ਅੱਗ ਤੋਂ ਪਹਿਲੇ ਯਾਨੀ ਪੁਲਿਸ ਵਾਲੇ ਨੂੰ ਬਚਾਇਆ ਗਿਆ ਸੀ, ਉਹਨੂੰ ਮਾਰਦੇ ਪਏ ਸਨ।
ਕੀ ਹੋਇਆ ਸੀ ਪੁਲਿਸ ਵਾਲੇ ਨੂੰ ਤੇ ਕਿਹੜੀ ਜਗ੍ਹਾ ਦੇ ਵਿੱਚ ਇਹ ਸਾਰਾ ਇਨਸੀਡੈਂਟ?
ਇਹ ਯੂਨੀਵਰਸਿਟੀ ਕੈਂਪਸ ਦੇ ਵਿੱਚ ਹੋਇਆ ਸਾਰਾ ਕੁਝ। ਉਹ ਜਿਸ ਵੇਲੇ ਉਹਨਾਂ ਨੂੰ ਪਤਾ ਲੱਗਾ ਮੌਬ ਨੂੰ ਕਿ ਇਹ ਪੁਲਿਸ ਕਰਮਚਾਰੀ ਹੈ ਤੇ ਉਹਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਹਨੂੰ ਉੱਥੋਂ ਕੱਢ ਕੇ ਤੇ ਉਹਨੂੰ ਸੇਫ ਕਮਰੇ 'ਚ ਜਾ ਕੇ ਬੰਦ ਕੀਤਾ ਜਾ ਕੇ।
ਓਕੇ, ਇਹ ਸਾਰਾ ਕੰਮ ਤੁਸੀਂ ਕੀਤਾ?
ਹਾਂਜੀ, ਹਾਂਜੀ, ਹਾਂਜੀ। ਉਹ ਬਕਾਇਦਾ ਮੈਨੂੰ ਪੁਲਿਸ ਵਾਲੇ ਨੇ, ਐਸਐਸਪੀ ਨੇ ਬੁਲਾਇਆ ਮੈਨੂੰ ਆਪਣੇ ਕੋਲ, ਡੀਆਈਜੀ ਨੇ ਬੁਲਾਇਆ, ਬਕਾਇਦਾ ਡਿਗਰੀ ਦਿੱਤੀ, ਪੁਲਿਸ ਦੀ ਡਿਗਰੀ ਦਿੱਤੀ ਮੈਨੂੰ। ਔਰ ਬਕਾਇਦਾ ਉਹਨਾਂ ਨੇ ਕਿਹਾ ਜੀ ਸਾਡਾ EMPLOYEE ਨੇ ਇਹਨੇ ਬਚਾਇਆ, ਮੌਬ ਦੇ ਵਿੱਚੋਂ ਬਾਹਰ ਕੱਢਿਆ ਇਸਨੇ।
ਜੀ, ਜੀ।
ਔਰ ਬੜਾ ਇਸਨੇ ਬਹਾਦਰੀ ਦਾ ਕੰਮ ਕੀਤਾ। ਉਹ ਬਕਾਇਦਾ ਲਿਖਤ ਦੇ ਵਿੱਚ ਉਹਨਾਂ ਨੇ ਮੈਨੂੰ ਡਿਗਰੀ ਦਿੱਤੀ ਦੀ ਉਸਨੇ।
ਓਕੇ, ਉਹ ਡਾਕੂਮੈਂਟਸ ਵੀ ਤੁਹਾਡੇ ਕੋਲ?
ਯੈਸ, ਯੈਸ।
ਠੀਕ ਹੈ।
ਜੀ, ਬਿਲਕੁਲ।
ਉਸ ਤੋਂ ਬਾਅਦ ਅੱਗ ਲੱਗਦੀ ਹੈ, ਅੱਗ ਦੇ ਵਿੱਚ ਸਾਰਾ ਕੁਝ ਬਚਾਈਦਾ ਹੈ। ਬਚਾਉਣ ਤੋਂ ਬਾਅਦ ਮੇਰੀ ਅੱਖਾਂ ਖਰਾਬ ਹੁੰਦੀਆਂ, ਮੈਡੀਕਲ ਅਫਸਰ ਯਾਨੀ ਕਿ
ਅੱਛਾ, ਉਸ ਅੱਗ ਦੇ ਵਿੱਚ, ਵਰਦੀ ਅੱਗ ਦੇ ਵਿੱਚ ਤੁਸੀਂ ਵੜ ਕਿਸ ਤਰ੍ਹਾਂ ਗਏ?
ਬਿਲਕੁਲ, ਸਾਨੂੰ ਵਾਹਿਗੁਰੂ ਨੇ ਸਾਨੂੰ ਇਹੋ ਦਿੱਤੀ ਦੀ ਹੈ ਕਿ ਕਿਸੇ ਦੇ ਕੰਮ ਆਉਣਾ।
ਕੀ ਆਖਰ? ਹੂੰ ਹੂੰ
ਜੇ ਉਹ ਚੀਜ਼ਾਂ ਯਾਨੀ ਕਿ ਜਲ ਜਾਂਦੀਆਂ ਤੇ ਲੋਕਾਂ ਦੀ ਸਰਵਿਸ ਬੁੱਕਾਂ ਯਾਨੀ ਇਸ ਵਿੱਚ ਸਾਨੂੰ ਬੜਾ ਕੀਮਤੀ ਸਮਾਨ ਵਿੱਚ ਵਿੱਚ ਕੇ ਸੀ।
ਹੂੰ ਹੂੰ ਓਹੋ,
ਈਵਨ ਕਿ ਮੈਨੂੰ ਸਾਡੇ ਪ੍ਰੈਜ਼ੀਡੈਂਟ ਨੇ ਲਿਖ ਕੇ ਦਿੱਤਾ ਮੈਨੂੰ ਕਿ ਇਹਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਚਾਈ ਸੀ ਸਾਡਾ ਨਾਨ ਟੀਚਿੰਗ ਇੰਪਲਾਈ ਦੇ ਪ੍ਰੈਜ਼ੀਡੈਂਟ ਨੇ ਲਿਖ ਕੇ ਤੇ ਆਪਣੇ ਪਰਫਾਰਮੇ ਤੇ ਲਿਖ ਕੇ ਦਿੱਤੇ ਦਾ ਮੈਨੂੰ।
ਜੰਮੂ ਯੂਨੀਵਰਸਿਟੀ ਦੇ ਵਿੱਚ। ਓਕੇ ਜੀ।
ਹਾਂਜੀ, ਉਸ ਤੋਂ ਬਾਅਦ ਇਹਨਾਂ ਨੇ ਮੇਰੀ ਇੰਨੀ ਇਨਕੁਆਇਰੀ ਕੀਤੀ, ਇੰਨੀ ਇਨਕੁਆਇਰੀ ਕੀਤੀ ਕਿ 20 ਸਾਲਾਂ ਬਾਅਦ ਇੱਕ ਆਰਡਰ ਕਰਦੇ ਨੇ।
ਪਰ ਉਸ ਅੱਗ ਦੇ ਵਿੱਚ ਜਿਸਲੇ ਤੁਸੀਂ ਅੰਦਰੋਂ ਬਾਹਰ ਨਿਕਲੇ, ਤੁਹਾਨੂੰ ਤੁਹਾਡੀ ਅੱਖਾਂ ਸੇਕ ਲੱਗ ਕੇ ਅੱਖਾਂ ਖਰਾਬ ਹੋਈਆਂ।
ਹਾਂਜੀ, ਮੇਰੀ ਹਾਂ ਸੇਕ ਲੱਗ ਗਿਆ ਸੀ ਦੋਨੋਂ ਅੱਖਾਂ ਨੂੰ। ਔਰ ਮੈਨੂੰ ਜਿਹੜਾ ਸਾਡਾ ਸੀਐਮਓ ਹੁੰਦਾ ਹੈ, ਚੀਫ ਮੈਡੀਕਲ ਅਫਸਰ, ਉਸਨੇ ਮੈਨੂੰ ਹਸਪੀਟਲ ਭੇਜਿਆ।
ਹੂੰ ਹੂੰ ਯੂਨੀਵਰਸਿਟੀ ਦੇ ਜਿਹੜੇ ਸੀ।
ਹਸਪੀਟਲ, ਹਾਂਜੀ, ਉਹਨੇ ਮੈਨੂੰ ਹਸਪੀਟਲ ਭੇਜਿਆ, ਉੱਥੋਂ ਮੇਰਾ ਬਕਾਇਦਾ ਇਲਾਜ ਹੋਇਆ। ਉਹ ਸਾਰੇ ਡਾਕੂਮੈਂਟ ਸੀਐਮਓ ਨੂੰ ਆ ਕੇ ਦੱਸੇ ਤੇ ਫਿਰ ਉਸਨੇ ਮੈਨੂੰ ਇੱਕ ਸਰਟੀਫਿਕੇਟ ਦਿੱਤਾ ਕਿ ਇਹਦੀ ਉੱਥੇ ਅੱਗ ਲੱਗਣ ਨਾਲ ਇਹਦੀ ਅੱਖਾਂ ਖਰਾਬ ਹੋਈਆਂ।
ਉਹ
ਉਹ ਸਰਟੀਫਿਕੇਟ ਵੀ ਮੇਰੇ ਕੋਲ ਪਿਆ ਹੈ।
ਠੀਕ।
ਠੀਕ।
ਤੇ ਉਸਦੇ ਬਾਅਦ ਜੋ ਹੋਇਆ, ਕਿਉਂਕਿ ਮੈਂ ਇੱਕ ਹੋਰ ਇਨਸੀਡੈਂਟ ਵੀ ਤੁਹਾਡਾ ਸੁਣਿਆ ਜਿਹਦੇ ਵਿੱਚ ਤੁਸੀਂ ਇੱਕ ਦਲਿਤ ਨੌਜਵਾਨ ਸੀ ਜਿਸ ਨੂੰ ਸ਼ਾਇਦ ਉਹਦੇ ਦਲਿਤ ਹੋਣ ਦੀ ਕਰਕੇ ਹੀ ਮਾਰਿਆ ਜਾ ਰਿਹਾ ਸੀ।
ਹਾਂਜੀ, ਜੀ ਜੀ, ਹਾਂਜੀ ਹਾਂਜੀ, ਉਸਦਾ ਹਾਂ, ਬਿਲਕੁਲ ਬਿਲਕੁਲ, ਉਸ ਨੂੰ ਯਾਨੀ ਕਿ ਸਟੂਡੈਂਟਸ ਨੇ ਉਸਨੂੰ ਘੇਰ ਲਿਆ ਸੀ, ਉਸ ਨੂੰ ਉੱਥੋਂ ਕੱਢ ਕੇ ਤੇ ਕਮਰੇ ਵਿੱਚ ਆ ਕੇ ਉਹਨੂੰ ਸੇਵ ਕੀਤਾ। ਜਿਸ ਲਈ ਉਹ ਹੱਥੋਂ ਪਾਈ ਬਾਅਦ ਦੇ ਵਿੱਚ ਹੋਈ, ਉਹ ਕੋਈ ਘੰਟੇ ਬਾਅਦ ਬੰਦੇ ਆਉਂਦੇ ਨੇ 30 ਔਰ 40 ਦੇ ਕਰੀਬ, ਉਹ ਮੈਨੂੰ ਪਕੜ ਕੇ ਘੇਰਦੇ ਨੇ, ਮੈਨੂੰ ਥੱਲੇ ਸੁੱਟ ਕੇ ਤੇ ਪਿੱਛੇ ਇੱਥੇ ਲੱਤ ਨਾਲ, ਇੱਥੇ ਪੱਥਰ ਨਾਲ ਮਾਰ ਕੇ ਔਰ ਮੈਨੂੰ ਬੇਹੋਸ਼ ਕਰਕੇ ਸੁੱਟ ਜਾਂਦੇ ਨੇ।
ਉੱਥੇ ਵੀ ਕੋਈ ਹੱਥ ਪਾਈ ਹੋਈ ਜਾਂ? ਉਹ ਮਤਲਬ ਤੁਹਾਨੂੰ ਸਿਰਫ ਇਸ ਕਰਕੇ ਮਾਰਿਆ ਗਿਆ ਕਿ ਤੁਸੀਂ ਇੱਕ ਬੰਦੇ ਦੀ ਜਾਨ ਬਚਾਈ?
ਬਿਲਕੁਲ ਬਿਲਕੁਲ, ਉਹ ਕਿਉਂਕਿ ਸ਼ਡਿਊਲ ਕਾਸਟ ਲੜਕਾ ਸੀ।
ਓਹੋ
ਹਾਂਜੀ, ਤੇ ਮੈਨੂੰ ਫਿਰ ਉਹਨਾਂ ਨੇ, ਮੇਰੇ ਯੂਨੀਵਰਸਿਟੀ ਸਟਾਫ ਨੇ ਮੈਨੂੰ ਉਹ ਆਪਣੀ ਡਿਸਪੈਂਸਰੀ ਤੋਂ ਯਾਨੀ ਕਿ ਖੜਿਆ, ਡਿਸਪੈਂਸਰੀ ਵਾਲਿਆਂ ਨੇ ਕਿਹਾ ਜੀ ਇਹਨੂੰ ਐਮਰਜੈਂਸੀ ਹਸਪੀਟਲ ਲੈ ਜਾਓ।
ਓਹੋ
ਉੱਥੇ ਬਕਾਇਦਾ ਮੇਰੀ ਐਮਰਜੈਂਸੀ ਦਾਖਲ ਹੁੰਦੀ ਹੈ ਤੇ ਉੱਥੇ ਮੇਰਾ ਯੂਰਨ ਬੰਦ ਹੋ ਜਾਂਦਾ ਹੈ।
ਓ
ਯੂਰਨ ਬੰਦ ਹੁੰਦਾ ਕਾਫੀ ਯਾਨੀ ਕਿ ਘੰਟਿਆਂ ਬਾਅਦ ਰਾਤ ਨੂੰ ਕਿਤੇ ਮੈਨੂੰ ਯੂਰਨ ਪਾਸ ਹੁੰਦਾ ਹੈ ਤੇ ਫਿਰ ਉਹ ਲਿਖਦੇ ਨੇ ਕਿ ਇਹਦੇ ਟਿਸ਼ੂ ਜਿਹੜੇ ਲੈਫਟ ਸਾਈਡ ਦੇ, ਬੈਕ ਸਾਈਡ ਦੇ ਲੋਅਰ ਪੋਰਸ਼ਨ ਦੇ ਟਿਸ਼ੂਜ਼ ਜਿਹੜੇ ਇਹਦੇ ਨੇ ਉਹ ਵੀਕ ਹੋ ਗਏ ਨੇ।
ਹੂੰ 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 ਹੂੰ
ਉਹ ਬਕਾਇਦਾ ਉਹਦਾ ਇਲਾਜ ਅਜੇ ਵੀ ਚੱਲਿਆ ਕਰਦਾ ਹੈ, ਕਿਉਂਕਿ ਮੇਰੀ ਉਹ ਜਿਹੜੀ ਲੱਤ ਹੈ ਉਹ ਪੂਰੀ ਕੰਮ ਨਹੀਂ ਕਰਦੀ ਸਹੀ।
ਓ ਹੂੰ
ਉਹਦਾ ਇਲਾਜ ਅੱਜ 25 2025 ਤੱਕ ਵੀ ਚੱਲਿਆ ਕਰਦਾ। ਔਰ ਮੈਂ ਇਹਨਾਂ ਨੂੰ ਬਾਰ-ਬਾਰ ਲਿਖ ਕੇ ਦਿੱਤਾ ਹੈ ਕਿ ਮੈਨੂੰ ਯਾਨੀ ਕਿ ਤੁਸੀਂ ਅੱਛੀ ਜਗ੍ਹਾ ਲਗਾਓ ਜਿੱਥੇ ਯਾਨੀ ਕਿ ਮੈਂ ਕੰਮ, ਪਰ ਇਹਨਾਂ ਨੇ ਮੇਰੀ ਕੋਈ ਨਹੀਂ ਸੁਣੀ। ਇਹ ਮੇਰੇ ਕੋਲ ਕੰਮ ਲੈਂਦੇ ਗਏ। ਫਿਟਨੈਸ ਸਰਟੀਫਿਕੇਟ ਅੱਜ ਤੱਕ ਨਹੀਂ ਇਹਨਾਂ ਨੇ ਮੇਰੇ ਕੋਲ ਲਿਆ।
ਹੂੰ ਪਰ ਇੱਕ ਗੱਲ ਹੈ ਕਿ 24 ਘੰਟੇ ਦੇ ਅੰਦਰ ਅੰਦਰ ਤੁਸੀਂ ਦੋ ਇੱਕ ਬਹਾਦਰੀ ਦੇ ਕੰਮ ਕੀਤੇ, ਤੁਹਾਡਾ ਤਾਂ ਨਾਂ ਬੜੇ ਦੂਰ ਤੱਕ ਜਾਣਾ ਚਾਹੀਦਾ ਸੀ।
ਹਾਂਜੀ ਜੀ, ਮੈਂ ਕੇਸ ਭੇਜਿਆ ਸੀ ਗਿਨੀਜ਼ ਬੁੱਕ ਦੇ ਵਿੱਚ।
ਹੋ
ਗਿਨੀਜ਼ ਬੁੱਕਸ ਵਾਲੇ ਨੇ ਮੈਨੂੰ ਲਿਖਿਆ ਕਿ ਤੁਹਾਡਾ ਕੇਸ ਲੇਟ ਹੋ ਚੁੱਕੇ ਨੇ, ਜਿਸ ਕਰਕੇ ਅਸੀਂ ਪ੍ਰਿੰਟ ਨਹੀਂ ਕਰ ਸਕਦੇ ਔਰ ਤੁਹਾਨੂੰ ਅਸੀਂ ਫਿਰ ਮੇਰਾ ਗਿਨੀਜ਼ 24 ਘੰਟੇ ਦੇ ਵਿੱਚ ਵਰਲਡ ਵਿੱਚ ਕੋਈ ਰਿਕਾਰਡ ਹੀ ਕੋਈ ਨਹੀਂ ਹੈ।
ਮਤਲਬ ਅਗਰ ਉਹ ਲੇਟ ਨਾ ਹੁੰਦਾ। 24 ਘੰਟੇ ਦੇ ਵਿੱਚ ਦੋ ਇਨਸੀਡੈਂਟ, ਬਹੁਤ ਵਧੀਆ।
ਦੋ ਇਨਸੀਡੈਂਟ, ਡਿਫਰੈਂਟ ਇਨਸੀਡੈਂਟ।
ਔਰ ਮੈਨੂੰ ਉਹਨਾਂ ਨੇ ਲਿਖਿਆ ਕਿ ਤੁਸੀਂ ਸਾਡਾ ਯਾਨੀ ਕਿ ਲੇਟ ਹੋਣ ਦੇ ਕਾਗਜ਼, ਕਿਉਂਕਿ 20 ਸਾਲਾਂ ਬਾਅਦ ਮੈਨੂੰ ਅਵਾਰਡ ਦਿੱਤਾ ਤੇ
ਅੱਛਾ, 20 ਸਾਲ ਲੱਗ ਗਏ ਉਸ ਅਵਾਰਡ ਨੂੰ ਸੈਂਕਸ਼ਨ ਕਰਦਿਆਂ ਕਿ ਬਈ ਪ੍ਰੀਤਮ ਸਿੰਘ ਨੂੰ ਬਈ ਇਹ ਬਹਾਦਰੀ ਦਾ ਕੰਮ ਕੀਤਾ, ਇਸ ਨੂੰ ਅਵਾਰਡ ਦਿੱਤਾ ਜਾਏ ਯੂਨੀਵਰਸਿਟੀ ਨੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਬਕਾਇਦਾ ਵੀ।
ਫਿਰ ਉਸ 20 ਸਾਲ ਦੇ ਬਾਅਦ ਤੇ ਤੁਹਾਨੂੰ ਅਵਾਰਡ ਮਿਲ ਗਿਆ ਹੋਣਾ।
ਅਵਾਰਡ ਕੀ ਮਿਲਿਆ ਜੀ, ਉਹਦੇ ਵਿੱਚ ਜੋ ਸੈਂਕਸ਼ਨ ਕੀਤਾ ਉਹ ਅੱਜ ਤੱਕ ਨਹੀਂ ਮਿਲਿਆ।
ਕੀ ਸੈਂਕਸ਼ਨ ਹੋਇਆ ਸੀ?
ਸੈਂਕਸ਼ਨ ਹੋਇਆ ਗੋਲਡ ਮੈਡਲ, ਸਰਟੀਫਿਕੇਟ ਮੈਰਿਟਸ ਔਰ university gallantry award, gallantry award university, ਤਿੰਨ ਜੋ ਸੈਂਕਸ਼ਨ ਹੋਈ।
ਹੂੰ ਠੀਕ, gallantry award, ਤਿੰਨ ਚੀਜ਼ਾਂ ਇਹ ਤੁਹਾਨੂੰ ਇਸ਼ੂ ਹੋਈਆਂ। ਠੀਕ, ਸੈਂਕਸ਼ਨ ਹੋਈਆਂ।
ਨਾ ਅੱਜ ਤੱਕ ਮੈਨੂੰ ਯੂਨੀਵਰਸਿਟੀ ਗੈਲੰਟਰੀ ਅਵਾਰਡ ਮਿਲਿਆ, ਨਾ ਸਰਟੀਫਿਕੇਟ ਮੈਰਿਟਸ ਮਿਲਿਆ ਔਰ ਗੋਲਡ ਮੈਡਲ ਸਪੈਸ਼ਲ ਫੰਕਸ਼ਨ ਰਖਾਇਆ ਇਹਨਾਂ ਨੇ ਵਿਦ ਡਿਗਨਿਟੀਜ਼ ਡੀਨ।
ਉਹ ਇਹ ਕਿਹੜੀ ਡੇਟ ਨੂੰ ਹੋਇਆ ਸੀ, ਕੋਈ ਯਾਦ ਹੈ? ਗੋਲਡ ਮੈਡਲ ਕਦੋਂ ਮਿਲਿਆ ਸੀ?
ਇਹ ਮੇਰਾ ਖਿਆਲ ਹੈ 98 99 ਦੀ ਗੱਲ ਹੈ, 98 99 ਵਿੱਚ ਹੈ, ਇਸੇ ਵਿੱਚ ਕਿ ਉਹਨੂੰ ਡੇਟਸ ਉਹ ਸਰਟੀਫਿਕੇਟ ਦੇਖ ਕੇ ਦੇਖਣਾ ਪਏਗਾ।
ਠੀਕ ਹੈ। ਹੂੰ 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 ਠੀਕ ਹੈ।
ਉਹਦੇ ਵਿੱਚ ਮੈਨੂੰ ਡਿਗਨਿਟੀ ਸਾਰਿਆਂ ਨੂੰ ਬੁਲਾ ਕੇ ਮੈਨੂੰ ਦੇ ਦਿੱਤਾ ਔਰ ਮੈਂ ਜਿਸ ਵੇਲੇ ਪਤਾ ਕੀਤਾ ਉਹ ਸਿਰਫ ਯਾਨੀ ਕਿ ਪਲੇਟਡ ਗੋਲਡ ਮੈਡਲ ਸੀ, that is not a gold medal,
ਮਤਲਬ ਗੋਲਡ ਪਲੇਟਡ ਮੈਡਲ ਦਿੱਤਾ ਨਾ, ਤੇ ਤੁਹਾਨੂੰ ਜਿਹੜਾ ਲਿਖ ਕੇ ਉਹਨਾਂ ਨੇ ਗੋਲਡ ਪਲੇਟਡ ਮੈਡਲ ਨਹੀਂ ਲਿਖਿਆ ਹੋਇਆ,
plated. ਉਹ ਬਾਅਦ ਚ ਪਤਾ ਲੱਗਾ ਮੈਨੂੰ। ਨਾ, ਸਰਟੀਫਿਕੇਟ ਦੇ ਉੱਪਰ ਲਿਖਿਆ ਗੋਲਡ ਮੈਡਲ, ਜੋ ਮੈਨੂੰ ਸਰਟੀਫਿਕੇਟ
ਉਹ ਹੈ ਤੁਹਾਡੇ ਕੋਲ ਸਰਟੀਫਿਕੇਟ? ਉਹ ਵੀ ਤੁਸੀਂ ਜ਼ਰੂਰ ਦਿਖਾਓ,
ਬਿਲਕੁਲ ਬਿਲਕੁਲ ਸਹੀ, ਸੈਂਕਸ਼ਨ ਆਰਡਰ ਹੈ ਨਾ, ਸੈਂਕਸ਼ਨ ਆਰਡਰ।
ਕਿਉਂਕਿ ਸੈਂਕਸ਼ਨ ਅਗਰ ਤੁਹਾਨੂੰ ਗੋਲਡ ਮੈਡਲ ਹੋਇਆ ਤਾਂ ਗੋਲਡ ਪਲੇਟਡ ਦਾ ਮਤਲਬ ਫਿਰ ਉਹ ਗੋਲਡ ਕਿੱਧਰ ਗਿਆ?
ਉਹ ਗੋਲਡ ਪਰਮਾਤਮਾ ਜਾਣੇ ਕਿੱਧਰ ਗਿਆ, ਇਸ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਇਹ ਤਾਂ ਇਹੋ ਜਾਣਨ। ਈਵਨ ਕਿ ਸੀਐਮਓ ਨੇ ਵੀ ਚਿੱਠੀ ਲਿਖੀ ਸੀ ਕਿ ਇਸ ਨੂੰ ਯਾਨੀ ਕਿ ਤੁਸੀਂ ਮੰਥਲੀ ਯਾਨੀ ਕੁਛ ਨਾ ਕੁਛ ਬੈਨੀਫਿਟਸ ਦਿਓ।
ਹੂੰ ਓਕੇ, ਮਤਲਬ ਬਹੁਤ ਸਾਰਾ ਤੁਹਾਡੇ ਕੋਲ ਪੁਲੰਦਾ ਪਿਆ, ਪਤਾ ਨਹੀਂ ਕੀ ਕੀ ਸੈਂਕਸ਼ਨ ਹੋਇਆ ਤੁਹਾਨੂੰ।
ਇਹ ਇਹਨੇ ਹਾਂਜੀ ਹਾਂਜੀ, ਇਹ ਚੀਫ ਮੈਡੀਕਲ ਥਰੂ ਸਾਡੇ ਸੀਐਮ ਦੇ ਥਰੂ ਗਿਆ ਸਾਡੇ ਚੀਫ ਮੈਡੀਕਲ, ਇਹ ਉਸਨੇ ਰეკਮੈਂਡ ਕੀਤਾ ਕੇਸ 96 ਦੇ ਵਿੱਚ।
ਹੂੰ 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 ਜੀ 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 ਹੂੰ
ਤੇ ਇਹ ਆਰਡਰ ਹੈ, ਇਹ ਜਿਹਦੇ ਚ ਲਿਖਿਆ gold medal along with university
ਇਹ ਆ ਗਿਆ। Gallantry award, gold medal along with certificate of merit for ਹਾਂ, very good, exemplary courage, exemplary courage, bravery and doing commendable job.
merit, ਹਾਂ, ਅਕਸਰ courage, ਹਾਂ ਹਾਂਜੀ।
ਵਾਹ, ਫਿਰ ਕਿਉਂ ਇਹ ਤੁਹਾਡੇ ਨਾਲ ਹੋਇਆ ਇਸ ਤਰ੍ਹਾਂ ਕਿ ਤੁਹਾਨੂੰ ਅੱਜ ਤੱਕ ਇਹ ਚੀਜ਼ਾਂ ਇਹ ਮਿਲਣੀਆਂ ਚਾਹੀਦੀਆਂ?
ਮੈਂ ਹੁਣ ਇਸੇ ਵਿੱਚ
ਤੇ ਇਹ ਤੇ ਆਰਡਰ ਹੈ, ਇਹ ਤੇ ਸਾਹਮਣੇ ਲਿਖਿਆ ਹੋਇਆ ਕਿ ਆਰਡਰ ਹੈ ਔਰ ਇਹ ਆਰਡਰ ਡੇਟਡ
ਮੈਂ ਕਹਿੰਦਾ 1998 ਦੇ, 98 ਦਾ,
ਯੈਸ 9 1998, 9/2/1998 ਦਾ ਆਰਡਰ ਹੈ।
9/2/1998 ਦਾ। ਜੀ ਜੀ,
ਫਿਰ ਕਿਉਂ ਨਹੀਂ ਅੱਜ ਤੱਕ ਇਹ ਸਾਰੀਆਂ ਚੀਜ਼ਾਂ ਮਿਲੀਆਂ ਔਰ ਇੱਕ ਜਿਹੜੀ ਮਿਲੀ ਉਹ ਵੀ
ਇਹ ਤੇ ਮੈਂ ਕਹਿੰਦਾ ਕਿ ਇਹਨਾਂ ਨੇ ਮੇਰੀ ਅੱਖਾਂ 'ਚ ਇੱਕ ਕਿਸਮ ਦੀ ਮਿੱਟੀ ਪਾ ਛੱਡੀ ਹੈ, ਦਿੱਤਾ ਵੀ ਕੁਛ ਨਹੀਂ, ਜਦਕਿ
ਤੁਸੀਂ ਕਹਿ ਰਹੇ ਹੋ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਮਿੱਟੀ ਪਾਈ ਗਈ, ਪਰ ਆਫ ਦਾ ਰਿਕਾਰਡ ਤੁਸੀਂ ਸਾਨੂੰ ਦੱਸ ਰਹੇ ਸੀ ਕਿ ਕੋਈ ਕਹਿ ਰਿਹਾ ਕਿ ਸਾਡੀਆਂ ਅੱਖਾਂ 'ਚ ਮਿਰਚਾਂ ਪਾ ਕੇ ਤੇ ਅਵਾਰਡ ਲੈ ਗਿਆ।
ਮਿੱਟੀ ਪਾਈ ਗਈ ਕਿਸੇ ਜੀ। ਹਾਂ ਬਿਲਕੁਲ, ਇੱਕ ਅਫਸਰ ਨੇ ਕਿਹਾ ਸੀ, ਪਰ ਮੈਂ ਉਹਦਾ ਨਾਂ ਨਹੀਂ ਡਿਸਕਲੋਜ਼ ਕਰਦਾ, ਉਹ ਰਿਟਾਇਰ ਹੋ ਚੁੱਕੇ ਨੇ।
ਹਾਂ ਹਾਂ, ਬਿਲਕੁਲ ਬਿਲਕੁਲ।
ਪਰ ਇਹ ਮੇਰੇ ਕੋਲ ਵਿਟਨੈਸ ਤੇ ਕੋਈ ਨਹੀਂ ਹੈ। ਉਸਨੇ ਮੇਰੇ ਕਿਸੇ ਦੋਸਤ ਨੂੰ ਕਿਹਾ ਇਹ ਸਾਡੀ ਅੱਖਾਂ 'ਚ ਯਾਨੀ ਕਿ ਮਿਰਚਾਂ ਪਾ ਕੇ ਤੇ ਪ੍ਰੀਤਮ ਸਿੰਘ ਸਾਡੇ ਬਸ ਬੀਇੰਗ ਹੈ ਯਾਨੀ ਕਿ ਮਿਨਾਰਟੀ ਚ ਅਸੀਂ ਲੋਕੀ ਹੋਰ ਕੀ ਹੈ, ਜੇ ਮਿਨਾਰਟੀ ਚ ਨਾ ਹੁੰਦੇ ਤੇ ਮੈਨੂੰ ਜ਼ਰੂਰ ਦਰ ਦਰ ਦੀ ਠੋਕਰਾਂ ਖਾਣੀ ਪੈਂਦੀਆਂ।
ਕੌਣ ਅੱਖਾਂ 'ਚ ਮਿਰਚਾਂ ਪਾ ਕੇ? ਉਹਨਾਂ ਨੂੰ ਕੀ ਤਕਲੀਫ ਸੀ?
ਪ੍ਰਮੋਸ਼ਨ ਵੀ ਤਿੰਨ ਕਿਸਮ ਦੀ ਹੁੰਦੀ ਹੈ। ਇੱਕ ਹੁੰਦੀ ਮੈਰਿਟ ਪ੍ਰਮੋਸ਼ਨ, ਇੱਕ ਹੁੰਦੀ ਮੈਰਿਟ ਕਮ ਮੀਨ ਪ੍ਰਮੋਸ਼ਨ, ਇੱਕ ਹੁੰਦੀ ਸੀਨੀਅਰਟੀ ਪ੍ਰਮੋਸ਼ਨ। ਇਹ ਮੈਰਿਟ ਪ੍ਰਮੋਸ਼ਨ ਦੇ ਵਿੱਚ ਆਉਂਦਾ ਸੀ ਮੇਰਾ ਕੇਸ, ਔਰ ਇਹਨਾਂ ਨੇ ਕਈਆਂ ਬੰਦਿਆਂ ਨੂੰ ਤਿੰਨ ਤਿੰਨ ਚਾਰ ਚਾਰ ਪ੍ਰਮੋਸ਼ਨਾਂ ਇਕੱਠੀਆਂ ਦਿੱਤੀ ਦੀਆਂ।
ਓਕੇ, ਪਰ ਤੁਹਾਨੂੰ ਉਹ ਕੁਝ ਨਹੀਂ ਦਿੱਤਾ, ਤੁਹਾਡੀ ਜਿਹੜੀ ਨਾਰਮਲ ਪ੍ਰਮੋਸ਼ਨਸ ਹੁੰਦੀਆਂ ਨੇ ਉਹ ਹੋਈ।
ਮੈਨੂੰ ਨਹੀਂ ਦਿੱਤੀ। ਉਹਨਾਂ ਦਾ ਕੋਈ ਨਾ ਉਹ ਦਿੱਤੇ ਇਹਨੇ, ਕੋਈ ਉਹਨਾਂ ਦੇ ਕੰਟਰੀਬਿਊਸ਼ਨ ਨਹੀਂ। ਇਹਨਾਂ ਨੇ ਕਿਸੇ ਨੂੰ ਪਕੜ ਕੇ ਸਿੱਧੇ ਸੈਕਟਰੀ ਬਣਾ ਛੱਡਿਆ। ਇਹ ਆ ਕੇ ਚੁੱਕਿਆ ਇਹਨਾਂ ਨੇ।
ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ? ਕਿਉਂਕਿ ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ ਕਿ ਸਿਰਫ ਮਾਈਨੋਰਿਟੀ ਨੂੰ ਹੀ ਦੇਖ ਕੇ? ਕਿਆ ਕੁਝ ਐਸਾ ਕੁਝ ਇਨਸੀਡੈਂਟ ਵੀ ਹੋਇਆ ਤੁਹਾਡੇ ਨਾਲ ਉੱਥੇ?
ਅੱਜ ਤੱਕ ਇਹੋ ਜਿਹਾ ਕੇਸ ਨਾ ਹੋਇਆ ਤੇ ਨਾ ਹੋਏਗਾ, ਕਿਉਂਕਿ ਇਹਨਾਂ ਨੇ ਲਿਖ ਛੱਡਿਆ।
ਤੁਹਾਨੂੰ ਕੀ ਲੱਗਦਾ ਕਿ ਅਗਰ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ ਮਿਲ ਜਾਂਦਾ?
ਤਾਂ ਹੋ ਸਕਦਾ ਮਿਲ ਜਾਂਦਾ ਉਹਨੂੰ। ਹਾਂਜੀ, ਦੇਖੋ, ਮੇਰੀ ਗੱਲ ਇਹ ਕਿ ਹੁਣ ਇਹਨਾਂ ਨੇ ਲਿਖ ਦਿੱਤਾ ਕਿ ਅੱਜ ਤੋਂ ਬਾਅਦ ਯੂਨੀਵਰਸਿਟੀ ਗਾਰੰਟੀ ਅਵਾਰਡ ਕਿਸੇ ਨੂੰ ਦਿੱਤਾ ਜਾਏਗਾ, ਕਿਸੇ ਨੂੰ ਦਿੱਤਾ।
ਤੁਹਾਡੇ ਤੋਂ ਬਾਅਦ ਗੈਲੰਟਰੀ ਅਵਾਰਡ ਹੀ ਨਹੀਂ ਦਿੱਤਾ ਜਾਏਗਾ, ਮਤਲਬ ਕਿ ਕੋਈ ਵੀ ਬੰਦਾ ਹੁਣ ਯੂਨੀਵਰਸਿਟੀ ਦੇ ਵਿੱਚ ਇਸ ਤਰ੍ਹਾਂ ਦਾ ਕਾਰਾ ਕਰੇ ਹੀ ਨਾ।
ਹਾਂਜੀ, ਕਿਸੇ ਨੂੰ ਨਾ, ਨਾ, ਇਹ ਨਹੀਂ ਨੋ। ਹਾਂ, ਉਹਨਾਂ ਕਿਹਾ no need for the gallantry award.
ਵਾਹ।
ਇਹ ਵੀ ਆਰਡਰ ਵਿੱਚ ਲਿਖਿਆ ਗਿਆ ਹੈ ਸਿੰਡੀਕੇਟ ਦੇ ਮਿੰਟਸ ਦੇ ਵਿੱਚ।
ਹਾਂ, ਤਾਂ ਹੁਣ ਫਿਰ ਇਹ ਤਾਂ ਸਿੱਧਾ ਹੋ ਗਿਆ ਕਿ ਜਿਹੜੀ ਯੂਨੀਵਰਸਿਟੀ ਦੇ ਵਿੱਚ ਕੰਮ ਕਰਦੇ ਨੇ ਜੀ, ਤੁਹਾਨੂੰ ਯੂਨੀਵਰਸਿਟੀ ਦਾ ਕੁਝ ਵੀ ਬਚਾਉਣ ਦੀ ਲੋੜ ਨਹੀਂ, ਕਿਉਂਕਿ ਅਗਰ ਤੁਸੀਂ ਕਰੋਗੇ ਤੁਹਾਨੂੰ ਅਵਾਰਡ ਤਾਂ ਕੋਈ ਮਿਲਣਾ ਨਹੀਂ।
ਹਾਂ,
ਪਰ ਖੈਰ, ਫਿਰ ਵੀ ਅਸੀਂ ਦਰਸ਼ਕਾਂ ਨੂੰ ਕਹਾਂਗੇ ਜਿਹੜੇ ਸਾਡੇ ਯੂਨੀਵਰਸਿਟੀ ਦੇ ਜਿਹੜੇ ਕੁਝ ਕੰਮ ਕਰਨ ਵਾਲੇ ਇਹ ਵੀਡੀਓ ਦੇਖ ਰਹੇ ਹੋਣ, ਉਹ ਇਸ ਤੋਂ ਜ਼ਰੂਰ ਸਿੱਖਣ ਕਿ ਗੈਲੰਟਰੀ ਅਵਾਰਡ ਦੀ ਜ਼ਰੂਰਤ ਨਹੀਂ ਹੁੰਦੀ, ਲੇਕਿਨ ਇਹ ਇੱਕ ਇੱਜ਼ਤ ਹੁੰਦੀ ਹੈ ਕਿ ਇੱਕ ਇਨਸਾਨ ਨੇ ਇੰਨਾ ਵੱਡਾ ਕੰਮ ਕੀਤਾ ਹੋਵੇ ਔਰ Jammu University ਯਾਨੀ ਇੱਕ ਬਹੁਤ ਵੱਡਾ ਨਾਮ, ਜਿਸ ਦੇ ਕਿ ਇਸ ਵੇਲੇ ਹੈੱਡ ਅਸੀਂ ਜੇ ਕਹੀਏ ਤੇ ਕੌਣ ਹੈ?
Assistant registrar.
Assistant registrar.
Registrar.
ਤੋਂ ਹੁਣ ਤੁਸੀਂ ਕੀ ਚਾਹੁੰਦੇ ਹੋ, ਤੋਂ ਕੀ ਤੁਹਾਡੇ ਨਾਲ ਹੋਣਾ ਚਾਹੀਦਾ?
ਮੈਂ ਇਹ ਚਾਹਨਾ ਕਿ ਇਨ ਫਿਊਚਰ ਕਿਸੇ ਨਾਲ ਇਹੋ ਜਿਹੀ ਘਟਨਾ ਨਾ ਹੋਵੇ,
ਕਿਸੇ ਨਾਲ ਵੀ।
ਕਿਸੇ ਨਾਲ ਵੀ ਨਾ ਹੋਵੇ। ਇਹ ਤਾਂ ਇੱਕ ਕਿਸਮ ਦਾ ਇਨਸਾਨੀ ਦਾ ਮਜ਼ਾਕ ਬਣ ਗਿਆ ਕਿਸਮ ਦਾ।
ਜਾਂ ਤਾਂ ਤੁਸੀਂ ਕਹੋ ਹੀ ਨਾ ਕਿ ਬਈ ਇਸ ਨੂੰ ਕੁਝ ਦਿੱਤਾ ਜਾਵੇ, ਤੇ ਜੇ ਤੁਸੀਂ ਕਿਹਾ ਹੈ ਕਿ ਗੈਲੰਟਰੀ ਅਵਾਰਡ ਦਿਓ ਇਸ ਨੂੰ, ਮੈਰਿਟ ਆਫ ਸਰਟੀਫਿਕੇਟ ਆਫ ਮੈਰਿਟ ਦੇ ਦਿਓ ਇਸ ਨੂੰ, ਗੋਲਡ ਮੈਡਲ ਦੇ ਦਿਓ, ਤੇ ਫਿਰ ਦਵੋ।
ਹਾਂ, ਕੁਛ ਵੀ ਨਹੀਂ, ਕਾਗਜ਼ਾਂ ਵਿੱਚ ਹੀ ਹੈ ਸਿਰਫ, ਇਹ ਸਿਰਫ ਕਾਗਜ਼ਾਂ ਵਿੱਚ ਹੀ ਹੈ।
ਤਾਂ ਤੁਸੀਂ ਜੋ RTIs ਵਗੈਰਾ ਪਾ ਕੇ ਉਸ ਦੀ ਡਿਟੇਲ ਕਢਵਾਈ, ਉਹਦੇ ਵਿੱਚ ਕੀ ਸਾਬਤ ਹੋਇਆ ਤੁਹਾਨੂੰ ਇਸ ਵੇਲੇ ਤੱਕ?
ਜੀ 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 ਉਹਦੇ ਵਿੱਚ ਮੈਂ ਕਹਿੰਦਾ ਕਿ ਮੈਨੂੰ ਜਵਾਬ ਨਹੀਂ ਦੇ ਸਕਿਆ ਰਜਿਸਟਰਾਰ, ਪੂਰੀ ਕਮੇਟੀ 'ਚ ਬਹਿ ਕੇ ਕਹਿੰਦਾ ਜੀ ਮੈਨੂੰ ਮਾਫੀ ਦੇ ਛੱਡੋ, ਤੁਹਾਡੇ ਘਰ ਇਨਜਸਟਿਸ ਹੋਇਆ।
ਔਰ ਉਹ ਅਪੋਲੋਜਾਈਜ਼ ਲੈਟਰ ਵੀ ਸ਼ਾਇਦ ਤੁਹਾਡੇ ਕੋਲ ਨਹੀਂ ਦਿੱਤਾ ਕੁਝ ਵੀ, ਸਿਰਫ ਵਰਬਲੀ ਮਾਫੀ ਮੰਗ ਰਹੇ ਨੇ।
ਨਹੀਂ, ਮੈਨੂੰ ਲਿਖ ਕੇ ਨਹੀਂ ਦਿੱਤਾ ਉਹਨਾਂ ਨੇ, ਨਾ। ਉਹਨਾਂ ਨੇ ਬਾਅਦ ਬਸ ਇਹ ਬਾਅਦ ਵਰਬਲੀ ਮਾਫੀ ਮੰਗੀ ਹੈ ਔਰ ਮੈਨੂੰ ਉਸ ਤੋਂ ਬਾਅਦ ਇਹ ਆਰਡਰ ਦਿੱਤਾ ਕਿ ਉਹਦੇ 'ਚ ਕਮਿਟ ਕਰੇ ਕਰਦੇ ਕਿ ਯੂਨੀਵਰਸਿਟੀ ਨੇ ਅਪਰੂਵ ਵੀ ਕੀਤਾ ਗੋਲਡ ਮੈਡਲ ਔਰ ਯੂਨੀਵਰਸਿਟੀ ਅਪਰੂਵ ਕੀਤਾ, ਹਾਂਜੀ, ਔਰ ਸਟੇਟ ਗਵਰਨਮੈਂਟ ਨੇ ਵੀ ਕੀਤਾ ਹੈ।
ਅੱਛਾ, ਯੂਨੀਵਰਸਿਟੀ ਨੇ ਅਪਰੂਵ ਕੀਤਾ ਹੈ।
ਔਰ ਇਸ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਐਡਵਾਈਸ ਕਰੇ ਕਰਦੇ ਹਾਂ ਕਿ ਇਹ ਅਪਲਾਈ ਕਰੇ ਫਾਰ ਰਿਡਰੈਸਲ, ਤੇ ਰਿਡਰੈਸਲ ਅੱਜ ਤੱਕ ਨਹੀਂ ਹੋਇਆ।
ਅੱਛਾ,
ਉਸ ਤੋਂ ਬਾਅਦ ਫਿਰ ਮੈਂ ਐਪਲੀਕੇਸ਼ਨ ਦਿੱਤੀ ਹੈ, RTI ਲਗਾਈ ਹੈ, ਉਹਦਾ ਜਵਾਬ ਮੈਨੂੰ ਅੱਜ ਤੱਕ ਨਹੀਂ ਮਿਲਿਆ। ਔਰ
ਇਹ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮਿਲਿਆ ਹੈ ਇਸ ਨੂੰ, ਰਿਕਮੈਂਡ ਕੀਤਾ ਗਿਆ ਹੈ, ਇਹ ਆਰਡਰ ਨੰਬਰ ਵੀ 2023 9/10/2023 ਦਾ ਆਰਡਰ ਹੈ, Office of the First Appellate Authority, Registrar, University of Jammu।
ਹਾਂਜੀ ਹਾਂਜੀ, ਅਪਰੂਵ। ਹਾਂਜੀ ਹਾਂਜੀ।
ਤੋਂ ਇਹ ਇੱਕ ਬਹੁਤ ਵੱਡਾ, ਇਸ ਨੂੰ ਤਾਂ ਤੁਸੀਂ ਕਹਿ ਸਕਦੇ ਹੋ ਕਿ
ਈਵਨ ਕਿ ਇਹ ਮੈਨੂੰ ਕਹਿੰਦੇ ਨੇ, ਚਿੱਠੀ ਲਿਖਦੇ ਨੇ ਕਿ ਤੂੰ SRO ਦੀ ਕਾਪੀ ਦੇ। ਮੈਂ ਇਹਨਾਂ ਨੂੰ ਕਿਹਾ ਕਰਦਾ ਕਿ SRO ਵੀ ਕभी ਕੋਈ EMPLOYEE ਬਣਾ ਸਕਦਾ ਹੈ ਕਿਆ? ਇੱਕ ਮਜ਼ਾਕ ਬਣ ਗਿਆ ਹੈ। SRO ਕਹਿੰਦੇ ਨੇ ਤੂੰ ਲਿਆ ਕੇ ਦੇ, ਅਸੀਂ ਤੈਨੂੰ ਸਾਰੇ ਬੈਨੀਫਿਟ ਦਿੰਦੇ ਹਾਂ ਔਰ ਜੋ ਆਰਡਰ ਦੇ, ਆਰਡਰ ਤੇ ਸਟੇਟ ਗਵਰਨਮੈਂਟ ਦਾ ਮੈਂ ਦਿੱਤਾ ਇਹਨਾਂ ਨੂੰ। SRO ਵਾਲੇ ਮੈਂ ਥੋੜ੍ਹਾ ਬਣਾ, ਹਾਂ, SRO ਮੈਂ ਥੋੜਾ ਬਣਾ ਸਕਦਾ, ਨਾ ਯੂਨੀਵਰਸਿਟੀ ਬਣਾ ਸਕਦੀ ਹੈ।
ਯੂਨੀਵਰਸਿਟੀ ਤਾਂ ਸਟੇਟ ਦੀ ਹੈ ਨਾ।
ਇਹ ਤਾਂ ਲੈਜਿਸਲੇਟਿਵ ਜਿਹੜੇ ਕੌਂਸਲ ਦੇ ਵਿੱਚ ਬੰਦੇ ਬੈਠੇ ਹੁੰਦੇ ਨੇ ਅਸੈਂਬਲੀ 'ਚ, ਉਹ ਯਾਨੀ ਕਿ ਬਣਾਉਂਦੇ ਨੇ ਤੇ ਉਹਨਾਂ ਦੀ ਰਿਕਮੈਂਡੇਸ਼ਨ ਆ ਗਈ ਆ, ਉਹ ਰੂਲਸ ਵੀ ਆ ਗਏ ਉਹਨਾਂ ਦੇ।
ਤੇ ਜੰਮੂ ਯੂਨੀਵਰਸਿਟੀ ਤੋਂ ਮੈਨੇਜਮੈਂਟ ਤੋਂ ਇਲਾਵਾ ਤੁਸੀਂ ਹੋਰ ਕਿੱਥੇ ਤੱਕ, ਕਿੱਥੇ ਕੋਈ ਅਪਰੋਚ ਕੀਤੀ ਹੋਵੇ ਕਿ ਤੁਹਾਨੂੰ ਇਹ ਤੁਹਾਡਾ ਜਿਹੜਾ ਬਣਦਾ
ਸਾਡਾ ਲਾਸਟ ਯਾਨੀ ਕਿ ਚਾਂਸਲਰ ਗਵਰਨਰ ਹੁੰਦਾ ਹੈ।
ਓਕੇ।
1979 ਤੋਂ ਲੈ ਕੇ ਅੱਜ ਤੱਕ ਗਵਰਨਰ ਦੇ ਦਫ਼ਤਰ ਚੱਲੇ ਕਰਦਾ ਕੇਸ। ਅਜੇ ਤੱਕ ਯਾਨੀ ਕਿ ਮੈਨੂੰ ਚਿੱਠੀਆਂ ਆਉਂਦੀਆਂ ਨੇ, ਮੈਂ ਉਹਨਾਂ ਨੂੰ ਦੇਣਾ ਤੇ ਉਹ ਚੁੱਕ ਕੇ ਉੱਥੇ ਭੇਜ, ਐਕਸ਼ਨ ਕੋਈ ਨਹੀਂ ਲੈ ਕਰਦੇ, ਨਾ ਰਾਜ ਭਵਨ ਲੈ ਕਰਦਾ ਤੇ ਨਾ ਇਹ ਪ੍ਰੋਪਰ ਜਵਾਬ ਦੇ ਕਰਦਾ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿਧਰੇ ਨਾ ਕਿਧਰੇ ਜੰਮੂ ਯੂਨੀਵਰਸਿਟੀ ਦੇ ਜਿਹੜੇ ਕਰਿੰਦੇ ਨੇ, ਜਿਹੜੇ ਇਸ ਚੀਜ਼ ਦੇ ਗਲਤੀ ਦੇ ਜਿਹੜੇ ਜਿਨ੍ਹਾਂ ਦੇ ਕੋਲ ਗਲਤੀਆਂ ਹੋ ਗਈਆਂ ਨੇ, ਤਾਂ ਕਿਆ ਉਹ ਕਿਧਰੇ ਨਾ ਕਿਧਰੇ ਰਾਜ ਭਵਨ ਦੀ ਅੱਖਾਂ ਦੇ ਵਿੱਚ ਵੀ ਤੇ ਮਿੱਟੀ ਪਾ ਰਹੇ ਨੇ?
ਜੀ ਜੀ ਹਾਂਜੀ ਹਾਂਜੀ, ਬਿਲਕੁਲ ਪਨਿਸ਼ ਕਰੋ। ਮੈਂ ਬਾਰ ਬਾਰ ਲਿਖ ਕੇ ਮੈਂ ਆਪਣੀ ਗਲਤੀ ਛੁਪਾਈ, ਮੈਂ ਇਸ ਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਤਾਂ ਰਾਜ ਭਵਨ ਨੂੰ ਵੀ ਤਾਂ ਇਹ ਪਤਾ ਹੋਣਾ ਚਾਹੀਦਾ।
ਬਿਲਕੁਲ, ਮੈਂ ਤੇ ਬਾਰ-ਬਾਰ ਇਹਨਾਂ ਨੂੰ ਚਿੱਠੀਆਂ ਲਿਖਿਆ ਕਰਦਾ, ਮੈਂ ਕੋਲ ਗੋਲਡ ਮੈਡਲ ਵਾਪਸ ਲੈ ਲਓ, ਪੁਲਿਸ ਮੈਡਲ ਵੀ ਲੈ ਲਓ, ਸਟੇਟ ਬ੍ਰੇਵਰੀ ਮੈਡਲ ਲੈ ਲਓ, ਪਰ ਮੈਨੂੰ justice ਵੀ ਦੇਣਾ ਨਹੀਂ, ਵਾਪਸ ਰੱਖ ਲਓ ਸਾਰਾ ਕੁਝ। ਕਿੰਨੀਆਂ ਚਿੱਠੀਆਂ ਮੈਂ ਗਵਰਨਰ ਨੂੰ ਲਿਖ ਚੁੱਕਿਆ ਕਿ ਮੈਨੂੰ ਟਾਈਮ ਦੇ, ਮੈਂ ਸਾਰਾ ਕੁਝ ਵਾਪਸ ਕਰਨ ਨੂੰ ਤਿਆਰ,
ਮਤਲਬ ਇਸ ਵੇਲੇ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਇਸ ਮੈਰਿਟ ਦਾ ਸਰਟੀਫਿਕੇਟ, ਗੋਲਡ ਮੈਡਲ ਜਾਂ ਇਹ ਮੈਨੂੰ ਕੁਝ ਨਹੀਂ ਚਾਹੀਦਾ, ਲੇਕਿਨ
ਸਭ ਕੁਝ ਵਾਪਸ ਕਰਨਾ ਚਾਹੁੰਦਾ ਮੈਂ। ਹਾਂ, ਇਹ ਮੈਨੂੰ ਜਿੰਨੀ ਪਨਿਸ਼ਮੈਂਟ ਇਹਨਾਂ ਨੇ ਮੈਨੂੰ ਦਿੱਤੀ ਹੈ, ਪਰਮਾਤਮਾ ਕਰਕੇ ਕਿਸੇ ਬੰਦੇ ਨੂੰ ਪਨਿਸ਼ਮੈਂਟ ਦੇ, ਮੈਂਟਲੀ ਹਰਾਸਮੈਂਟ ਕੀਤਾ ਇਹਨਾਂ ਨੇ ਮੈਨੂੰ।
ਹੂੰ
ਮੈਂਟਲੀ ਹਰਾਸਮੈਂਟ ਦੇ ਕਾਰਨ ਮੈਨੂੰ ਡਿਪਰੈਸ਼ਨ ਦੇ ਵਿੱਚ ਵੀ ਚਲਾ ਗਿਆ ਮੈਂ, ਈਵਨ ਕਿ ਅੱਜ ਵੀ ਡਿਪਰੈਸ਼ਨ ਦੀ ਦਵਾਈ ਖਾਇਆ ਕਰਨਾ ਮੈਂ।
ਹੂੰ ਹੂੰ
ਇਹ ਤਾਂ ਬੜਾ ਇੱਕ ਮਜ਼ਾਕ ਬਣ ਗਿਆ ਯਾਨੀ ਕਿ ਇੱਕ ਡੈਮੋਕ੍ਰੇਟਿਕ ਕੰਟਰੀ ਦੇ ਵਿੱਚ ਰਹਿਣ ਦਾ।
ਹੂੰ
ਕਨਸਟੀਟਿਊਸ਼ਨ ਨੂੰ ਇਹ ਨਹੀਂ ਕਰ, ਆਰਟੀਕਲ ਯਾਨੀ ਕਿ ਜਿਹੜਾ ਸਾਡਾ ਮਿਨੋਰਟੀ ਵਾਲਾ ਉਹ ਨਹੀਂ ਕਰਦੇ ਪਏ, ਉਸ ਨੂੰ ਲਾਗੂ ਨਹੀਂ ਕਰਦੇ।
ਮਾਈਨੋਰਿਟੀ ਕਮਿਸ਼ਨ ਤੱਕ ਵੀ ਤੁਸੀਂ ਗਏ?
ਮੈਂ ਉੱਥੇ ਵੀ ਗਿਆ। ਉੱਥੇ ਯਾਨੀ ਕਿ ਇਹਨਾਂ ਨੇ ਯਾਨੀ ਜਿੱਲੇ ਮਾਈਨੋਰਟੀ ਕਮਿਸ਼ਨ ਦੀ ਚਿੱਠੀ ਆਈ ਹੈ ਯੂਨੀਵਰਸਿਟੀ ਨੂੰ, ਇਹਨਾਂ ਨੇ ਕਮੇਟੀ ਬਿਠਾ ਛੱਡੀ ਹੈ, ਜਦਕਿ ਇਹਨਾਂ ਨੂੰ ਬਾਰ-ਬਾਰ ਮੈਂ ਕਿਹਾ ਕਰਦਾ ਰਿਟਾਇਰਡ ਕੋਈ ਜਸਟਿਸ ਬਿਠਾਓ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ।
ਉਸ ਕਮੇਟੀ ਦੇ ਹੈੱਡ ਨੇ ਕੁਝ ਨਹੀਂ ਕੀਤਾ?
ਉਸ ਕਮੇਟੀ ਦੇ ਉਹੀਓ ਅਫਸਰ ਚੇਅਰਮੈਨ ਬਣਾਇਆ, ਕਨਵੀਨਰ ਬਣਾਇਆ, ਜਿਸ ਨੇ ਮੇਰਾ ਕੇਸ ਐਜ਼ ਅ ਰਜਿਸਟਰਾਰ ਡੀਲ ਕੀਤਾ, ਜਦਕਿ ਕਨਸਟੀਟਿਊਸ਼ਨਲੀ ਉਹ ਬਹਿ ਹੀ ਨਹੀਂ ਸਕਦਾ ਉੱਥੇ,
ਉਹ ਇਹ ਇੱਕ ਹੋਰ ਵੱਡਾ ਬਲੰਡਰ।
ਉਹ ਬਹਿ ਹੀ ਨਹੀਂ ਸਕਦਾ। ਜੇ ਤੁਸੀਂ ਕਮੇਟੀ ਬਿਠਾਈ ਤੇ ਮੈਨੂੰ ਕਮੇਟੀ ਦੇ ਵਿੱਚ ਮੈਨੂੰ ਬੁਲਾ ਕੇ ਮੇਰੀ ਗੱਲ ਤੇ ਸੁਣੋ। ਮੇਰੀ ਗੱਲ ਵੀ ਨਹੀਂ ਸੁਣੀ ਜਾ ਰਹੀ। ਮੈਂ RTI ਲਗਾਉਣਾ ਪਿਆ, ਕਿਆ ਤੁਸੀਂ ਯਾਨੀ 79 ਤੋਂ ਲੈ ਕੇ ਅੱਜ ਤੱਕ ਯਾਨੀ ਕਿ 2022 ਤੱਕ ਜਿਹੜੀ ਕਮੇਟੀ ਬਿਠਾਈ ਹੈ, ਕਿਆ ਤੁਸੀਂ ਇਹ ਕਾਗਜ਼ ਵਿੱਚ ਰੱਖੇ? ਉਹਦਾ ਕੋਈ ਜਵਾਬ ਨਹੀਂ ਦੇ ਰਹੇ ਮੈਨੂੰ। ਕਮੇਟੀ ਦੇ ਵਿੱਚ ਕੋਈ ਵੀ ਕੇਸ ਜਾਂਦਾ ਹੈ, ਬਕਾਇਦਾ ਅਪੀਲ ਹੁੰਦੀ ਹੈ, ਬਕਾਇਦਾ ਸਾਰੇ ਡਾਕੂਮੈਂਟ ਐਗਜ਼ੀਕਿਊਟ ਕੀਤੇ ਜਾਂਦੇ।
ਹੁਣ ਤੁਸੀਂ ਕੋਈ ਆਪਣੀ ਤਰਫੋਂ ਅਪੀਲ ਕਰਨਾ ਚਾਹੋ ਸਰਕਾਰੇ ਦਰਬਾਰੇ ਜਾਂ ਯੂਨੀਵਰਸਿਟੀ ਦੇ ਵਿੱਚ ਕਿਸੇ ਨੂੰ?
ਮੈਂ ਸਰਕਾਰੇ ਦੁਆਰੇ, ਹਾਂਜੀ ਹਾਂਜੀ, ਮੇਰੀ ਮੇਰੀ ਇਹੋ ਅਪੀਲ ਹੈ ਕਿ ਜੋ ਮੇਰੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਬੀਤਣ, ਤੇ ਜਾਂ ਤੇ ਇਸ ਨੂੰ ਯਾਨੀ ਕਿ ਖੁਦ ਰਜਿਸਟਰਾਰ ਨੇ ਉੱਠ ਕੇ ਉਸ ਦਿਨ ਮੇਰੇ ਕੋਲ ਐਜ਼ ਏ ਕਿਹਾ ਯਾਨੀ ਕਿ ਯੂਨੀਵਰਸਿਟੀ ਕੋਲੋਂ ਗਲਤੀ ਹੋਈ ਦੀ ਹੈ।
ਇਹ ਵਰਬਲੀ?
ਵਰਬਲੀ ਉਹਨਾਂ ਨੇ ਕਿਹਾ, ਬਕਾਇਦਾ ਪੂਰਾ ਸਟਾਫ ਬੈਠਾ ਸੀ। ਤੇ ਮੈਂ ਉਹਨਾਂ ਨੂੰ ਇੰਨੀ ਕਿਹਾ ਕਿ ਦੂਸਰੇ ਰਜਿਸਟਰਾਰ ਤੋਂ ਲੈ ਕੇ 23ਵਾਂ ਰਜਿਸਟਰਾਰ ਆ ਗਏ, ਕਿਸੇ ਨੇ ਰੂਲਸ ਨੂੰ ਨਹੀਂ ਪੜ੍ਹਿਆ, ਕਿਸੇ ਨੇ ਪ੍ਰੋਵੀਜ਼ਨ ਨੂੰ ਨਹੀਂ ਪੜ੍ਹਿਆ।
ਮਤਲਬ ਜਿਨ੍ਹਾਂ ਨੇ ਕਿਹਾ ਕਿ ਸਾਡੇ ਕੋਲੋਂ ਗਲਤੀ ਹੋ ਗਈ, ਜਾਂ ਤੇ ਉਹ ਸਿਆਣੇ ਸੀ।
ਉਹਨਾਂ ਨੇ ਆਰਡਰ ਦਿੱਤਾ ਨਾ ਮੈਨੂੰ, ਫਿਰ ਇਹ ਆਰਡਰ ਉਹਨਾਂ ਨੇ
ਇਸ ਤੋਂ ਪਹਿਲੇ ਰਜਿਸਟਰਾਰ ਜਿਨ੍ਹਾਂ ਸਾਰਿਆਂ ਨੇ ਗਲਤੀ ਕੀਤੀ,
ਰਜਿਸਟਰਾਰ, ਵਾਈਸ ਚਾਂਸਲਰ, ਕੋਈ ਕਿਸੇ ਨੂੰ ਕੋਈ ਮੈਂ ਤਾਂ ਉਹੀ ਤਾਂ ਕਹਿ ਦਿਆਂ।
ਉਹ ਤੇ ਸਾਰੇ ਕਲਪ੍ਰਿਟ ਹੋ ਗਏ ਨਾ ਫਿਰ। ਤੇ ਜਾਂ ਫਿਰ ਜੇ ਉਹ ਸਾਰੇ ਸਹੀ ਸੀ ਤੇ ਫਿਰ?
ਬਿਲਕੁਲ, ਉਹ ਤੁਸੀਂ ਯਾਨੀ ਕਿ ਮੇਰੀ ਉਹ ਸੰਵਾਦ ਜਿਹੜਾ ਆਏਗਾ, ਉਹਦੇ 'ਚ ਲਿਖਿਆ, ਉਸਨੇ ਬੋਲੇ ਨਾ ਬਕਾਇਦਾ ਉਸ ਦੇ ਵਿੱਚ।
ਰਜਿਸਟਰਾਰ ਨੇ?
ਵੀਸੀ ਨੇ ਬੋਲਿਆ।
ਵੀਸੀ ਨੇ?
ਵੀਸੀ ਨੇ ਬੋਲਿਆ।
ਓਕੇ।
ਉਹ ਤੇ ਐਂਕਰ ਨੇ ਐਂਕਰ ਨੇ ਬੋਲਿਆ ਕਿ ਇਹ ਸਟੇਟ ਕੀ ਯੂਨੀਵਰਸਿਟੀ ਹੈ ਤੇ ਇਹ ਸਟੇਟ ਦੀ ਯੂਨੀਵਰਸਿਟੀ ਹੈ, ਫਿਰ ਸਟੇਟ ਦੇ ਰੂਲ ਲਾਗੂ ਕਰੋ।
ਉਹਨਾਂ ਨੇ ਕੀ ਬੋਲਿਆ? ਤਾਂ ਸਟੇਟ ਦੇ ਅਗਰ ਯੂਨੀਵਰਸਿਟੀ ਦੇ ਵਿੱਚ ਕੋਈ ਇਹ ਪ੍ਰੋਵੀਜ਼ਨ ਨਹੀਂ ਹੈ ਤੇ ਸਟੇਟ ਦੇ ਰੂਲਸ ਤਾਂ ਲਾਗੂ ਹੋ ਸਕਦੇ ਨਾ 1971 ਵਾਲੇ।
ਸਟੇਟ ਅਸੈਂਬਲੀ ਸੀਐਮ ਕੋਲ ਬੁਲਾਇਆ ਜਾਂਦਾ ਕਿ ਪ੍ਰੋਵੀਜ਼ਨ ਨਹੀਂ ਹੈ, ਤੇ ਉਹ ਖੁਦ ਸੀਐਮ ਬੋਲੇ ਕਰਦਾ ਸਾਡੇ ਕੋਲ ਸਟੇਟ ਗਵਰਨਮੈਂਟ ਦਾ ਹੁੰਦਾ, ਸੈਂਟਰ ਗਵਰਨਮੈਂਟ ਦਾ ਸਾਰਾ ਕੁਝ ਮਿਲਣਾ ਸੀ, ਤੇ ਸਰ ਇਹ ਬਾਅਦ ਚ ਲਿਖਿਆ ਕਰਦੇ, ਸਾਈਨ ਕਰ।
ਤੁਸੀਂ ਕੋਈ ਅਪੀਲ ਕਰਨਾ ਚਾਹੋ ਤਾਂ ਚੈਨਲ ਦੇ ਥਰੂ ਕਰ ਸਕਦੇ ਹੋ।
ਮੈਂ ਤੇ ਇਹੋ ਕਹਿਣਾ ਕਿ ਇਨ ਫਿਊਚਰ ਕਿਸੇ ਨਾਲ ਐਸਾ ਨਾ ਹੋਵੇ ਤੇ ਜਾਂ ਇਸ ਕੇਸ ਮੇਂ ਯਾਨੀ ਕਿ ਜੋ ਵੀ ਹੈ ਮੈਨੂੰ ਉਸ ਤੇ ਜੋ justice ਮਿਲਣਾ ਚਾਹੀਦਾ, that's it.
Justice ਮਿਲਣਾ ਚਾਹੀਦਾ ਹੈ, ਕਿਉਂਕਿ ਪ੍ਰੀਤਮ ਸਿੰਘ ਜੀ ਦੇ ਨਾਲ ਸਾਡੀ ਆਫ the record ਵੀ ਗੱਲ ਹੋਈ ਸੀ। ਉਹਨਾਂ ਨੇ ਸਿੱਧਾ ਸਿੱਧਾ ਕਿਹਾ ਕਿ ਮੈਨੂੰ ਐਜ਼ ਏ ਮਾਈਨੋਰਿਟੀ ਦੇ ਵਿੱਚ, ਯਾਨੀ ਕਿ ਮੈਨੂੰ ਇੱਕ ਸਿੱਖ ਹੋਣ ਦੀ ਕਰਕੇ ਇਹ ਸਾਰੀਆਂ ਸਜ਼ਾਵਾਂ ਜਿਹੜੀਆਂ ਨੇ ਇੱਕ ਕਿਸਮ ਦੀਆਂ ਮਿਲ ਰਹੀਆਂ ਨੇ। ਤਾਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਸਜ਼ਾਵਾਂ ਮਾਈਨੋਰਿਟੀ ਹੀ ਨਹੀਂ ਬਲਕਿ ਸਮਾਜ ਦੇ ਕਿਸੇ ਵੀ ਵਿਅਕਤੀ ਦੇ ਨਾਲ ਜਿਸ ਨੇ ਵੀ ਇੰਨਾ ਵੱਡਾ ਬਹਾਦਰੀ ਦਾ ਕਾਰਨਾਮਾ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਉਸ ਯੂਨੀਵਰਸਿਟੀ ਦੇ ਅੰਦਰ ਕੀਤਾ ਹੋਵੇ ਔਰ ਉਸ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਵਿਤਕਰੇ ਨੇ ਉਹ ਕੀਤੇ ਜਾ ਰਹੇ ਹੋਣ, ਐਸਾ ਸਮਾਜ ਦੇ, ਦੁਨੀਆ ਦੇ ਕਿਸੇ ਵੀ ਧਰਮ, ਕਿਸੇ ਵੀ ਰਾਜ ਦੇ ਵਿੱਚ ਕਿਸੇ ਵੀ ਬੰਦੇ ਦੇ ਨਾਲ ਵਿਤਕਰੇ ਨਹੀਂ ਹੋਣੇ ਚਾਹੀਦੇ। ਐਸਾ ਜਿਹੜਾ ਕਹਿਣਾ ਹੈ ਪ੍ਰੀਤਮ ਸਿੰਘ ਜੀ ਦਾ, ਤੇ ਕਿਸੇ ਹੋਰ ਨਾਲ ਇਸ ਤਰ੍ਹਾਂ ਦਾ ਵਿਤਕਰਾ ਨਾ ਹੋਵੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਜਿਹੜਾ ਹੈ ਰਾਜ ਭਵਨ 'ਚ ਬੈਠੇ ਅਧਿਕਾਰੀ ਯਾਨੀ ਕਿ ਐਲਜੀ ਸਾਹਿਬ ਵੀ ਪਹੁੰਚ ਤੱਕ ਵੀ ਪਹੁੰਚ ਜਾਏਗਾ ਔਰ ਜਿਹੜੇ ਇਸ ਵੇਲੇ ਵੀਸੀ ਨੇ ਜਾਂ ਹੋਰ ਅਧਿਕਾਰੀ ਨੇ ਜਿਨ੍ਹਾਂ ਨੇ ਇਸ ਕੇਸ ਨੂੰ ਡੀਲ ਕੀਤਾ, ਡੀਰੇਲ ਕੀਤਾ ਜਾਂ ਟਰੈਕ ਤੇ ਲਿਆਂਦਾ, ਉਹ ਵੀ ਇਸ ਵੀਡੀਓ ਨੂੰ ਜ਼ਰੂਰ ਦੇਖਣ, ਉਹਨਾਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਈਵਨ ਕਿ ਨਿਊਜ਼ਪੇਪਰ 'ਚ ਲਿਖਿਆ ਹੈ ਅਰਲੀ ਟਾਈਮ ਦੇ ਵਿੱਚ ਕਿ Jammu University deny, Jammu University misleading the state government as well as the governor, ਉਹ ਨਿਊਜ਼ਪੇਪਰ ਛਪੇ ਦਾ ਬਕਾਇਦਾ।
ਤੋ ਨਿਊਜ਼ਪੇਪਰਾਂ ਦੇ ਵਿੱਚ ਵੀ ਲਿਖਿਆ ਹੋਇਆ ਕਿ ਜੰਮੂ ਯੂਨੀਵਰਸਿਟੀ ਜਿਹੜੀ ਹੈ ਉਹ ਮਿਸਲੀਡ ਕਰ ਰਹੀ ਹੈ। ਹੁਣ ਕਿਸ ਨੂੰ ਮਿਸਲੀਡ ਕਰ ਰਹੀ ਹੈ? ਕਿਧਰੇ ਰਾਜ ਭਵਨ ਨੂੰ, ਕਿਧਰੇ ਐਲਜੀ ਸਾਹਿਬ ਨੂੰ ਮਿਸਲੀਡ ਤਾਂ ਨਹੀਂ ਕਰ ਰਹੀ, ਉਹਨਾਂ ਦੀ ਅੱਖਾਂ ਦੇ ਵਿੱਚ ਧੂਲ ਤਾਂ ਨਹੀਂ ਝੋਕ ਰਹੀ? ਤੋ ਇਹ ਸਵਾਲ ਜਿਹੜੇ ਨੇ ਪ੍ਰੀਤਮ ਸਿੰਘ ਜੀ ਵੱਲੋਂ ਖੜੇ ਕੀਤੇ ਜਾ ਰਹੇ ਨੇ ਜੰਮੂ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਉੱਪਰ, ਤਾਂ ਕਿ ਇਹਨਾਂ ਨੂੰ ਜਿਹੜਾ ਹੈ ਉਹ ਇਨਸਾਫ ਮਿਲ ਸਕੇ। ਚਾਹੁੰਦੇ ਨੇ ਕਿ ਮੈਨੂੰ ਅਵਾਰਡ ਨਹੀਂ ਚਾਹੀਦਾ, ਲੇਕਿਨ ਇਨਸਾਫ ਚਾਹੀਦਾ। ਔਰ ਅਗਰ ਇਨਸਾਫ ਦੀ ਗੱਲ ਕਰੀਏ ਤਾਂ ਬਣਦਾ ਹੈ ਕਿ ਇਹਨਾਂ ਨੂੰ, ਇਹਨਾਂ ਦੀ ਜਗ੍ਹਾ ਤੇ ਕੋਈ ਵੀ ਹੋਵੇ, ਉਸ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਇਸ ਦੇ ਵਿੱਚ ਹੁੰਦਾ
ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਅਗਰ ਤੁਹਾਡੇ ਅੱਗੇ ਪਿੱਛੇ ਹਨ ਜਿਨ੍ਹਾਂ ਨੂੰ ਕੋਈ ਜਿਹੜਾ ਹੈ ਇਨਸਾਫ ਨਹੀਂ ਮਿਲ ਰਿਹਾ, ਤਾਂ ਉਹਨਾਂ ਦੀ ਪਹੁੰਚ ਵੀ ਸਾਡੇ ਤੱਕ ਕਰੋ, ਅਸੀਂ ਉਹਨਾਂ ਦੀ ਆਵਾਜ਼ ਚੁੱਕਾਂਗੇ। AAPSI SAANJH TV ਦੇਖਦੇ ਰਹੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।